ਹਾਂਜੀ, PUNJABI GYAN channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜਾਬ ਟੈੱਟ ਪੇਪਰ 1-2 ਵਿਸ਼ਾ ਪੰਜਾਬੀ ਦੇ ਪ੍ਰਸ਼ਨ ਪੱਤਰ ਹੱਲ ਕਰਾਂਗੇ। ਸੋ ਸਾਰੇ ਜਣੇ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਜਿਹੜੇ ਸਟੂਡੈਂਟ ਨਵੇਂ ਨੇ, ਕਿਰਪਾ ਕਰਕੇ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, 31ਵਾਂ ਪ੍ਰਸ਼ਨ, ਕਿਸੇ ਬੋਲੀ ਦੇ ਸ਼ੁੱਧ ਰੂਪ ਵਿੱਚ ਪੜ੍ਹਨ ਲਿਖਣ ਲਈ ਵਿਦਵਾਨਾਂ ਵੱਲੋਂ ਬਣਾਏ ਗਏ ਨਿਯਮਾਂ ਦੇ ਸੰਗ੍ਰਹਿ ਨੂੰ ਕੀ ਕਿਹਾ ਜਾਂਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਏ, ਵਿਆਕਰਨ। ਉਸ ਤੋਂ ਬਾਅਦ 32ਵਾਂ ਪ੍ਰਸ਼ਨ, ਸ਼ੁੱਧ ਉਚਾਰਨ ਲਈ ਬੱਚੇ ਨੂੰ ਗਿਆਨ ਦੇਣਾ ਚਾਹੀਦਾ ਹੈ। ਹਾਂਜੀ, ਇਹਦਾ ਉੱਤਰ ਆਊਗਾ ਜੀ ਬੀ, ਧੁਨੀ ਵਿਗਿਆਨ ਦਾ। ਉਸ ਤੋਂ ਬਾਅਦ 33ਵਾਂ ਪ੍ਰਸ਼ਨ, ਇੱਕ ਚੰਗੀ ਪਾਠ ਪੁਸਤਕ ਵਿੱਚ, ਹਾਂਜੀ, ਵਿਆਕਰਨਿਕ ਅਸ਼ੁੱਧੀਆਂ ਨਹੀਂ ਹੋਣੀਆਂ ਚਾਹੀਦੀਆਂ, ਇਹ ਵੀ ਸਹੀ ਹੈ। ਬੀ, ਭਾਸ਼ਾ ਸ਼ੈਲੀ ਸਪਸ਼ਟ ਸਿੱਧੀ ਹੋਣੀ ਚਾਹੀਦੀ ਹੈ, ਇਹ ਵੀ ਸਹੀ ਹੈ। ਸੀ, ਵਿਸ਼ਾ ਵਸਤੂ ਬੱਚਿਆਂ ਦੇ ਅਨੁਕੂਲ ਹੋਣਾ ਚਾਹੀਦਾ ਹੈ। ਉਪਰੋਕਤ ਤਿੰਨੇ ਗੱਲਾਂ ਸਹੀ ਨੇ, ਇਸ ਕਰਕੇ ਇਹਦਾ ਉੱਤਰ ਆਊਗਾ ਜੀ ਡੀ, ਉਪਰੋਕਤ ਸਭ ਕੁਝ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ 34ਵਾਂ ਪ੍ਰਸ਼ਨ, ਭਾਸ਼ਾ ਵਿੱਚ ਮੌਖਿਕ ਤੇ ਲਿਖਤ ਰੂਪਾਂ ਨੂੰ ਸ਼ੁੱਧ ਤੇ ਸਪਸ਼ਟ ਰੱਖਣ ਲਈ ਲੋੜ ਪੈਂਦੀ ਹੈ। ਹਾਂਜੀ, ਇਹਦਾ ਉੱਤਰ ਆਊਗਾ ਜੀ ਡੀ, ਵਿਆਕਰਨਿਕ ਨਿਯਮਾਂ ਦੀ। ਉਸ ਤੋਂ ਬਾਅਦ 35ਵਾਂ ਪ੍ਰਸ਼ਨ, ਉਪਚਾਰਾਤਮਿਕ ਸਿੱਖਿਆ ਦਾ ਅਰਥ ਹੈ। ਇਹਦਾ ਉੱਤਰ ਆਊਗਾ ਜੀ ਏ, ਕਮਜ਼ੋਰ ਬੱਚਿਆਂ ਦੇ ਅਧਿਆਪਨ ਲਿਖਣ ਦੇ ਦੋਸ਼ਪੂਰਨ ਪ੍ਰਭਾਵਾਂ ਨੂੰ ਦੂਰ ਕਰਨ ਦੀ ਪ੍ਰਕਿਰਿਆ। ਉਸ ਤੋਂ ਬਾਅਦ 36ਵਾਂ, ਭਾਸ਼ਾ ਸਿੱਖਿਆ ਦਾ ਮੁੱਖ ਉਦੇਸ਼ ਹੈ। ਇਹਦਾ ਉੱਤਰ ਆਊਗਾ ਜੀ ਸੀ, ਭਾਸ਼ਾ ਦੇ ਸਾਰੇ ਕੌਸ਼ਲਾਂ ਵਿੱਚ ਨਿਪੁੰਨ ਹੋਣਾ। ਉਸ ਤੋਂ ਬਾਅਦ 37ਵਾਂ ਪ੍ਰਸ਼ਨ, ਪ੍ਰਭਾਵਸ਼ਾਲੀ ਸੁਣਨ ਲਈ ਇਹ ਸ਼ਰਤ ਪੂਰੀ ਹੋਣੀ ਚਾਹੀਦੀ ਹੈ ਕਿ। ਇਹਦਾ ਉੱਤਰ ਆਊਗਾ ਜੀ ਸੀ, ਜੋ ਸੁਣਿਆ ਜਾਵੇ ਉਸ ਨੂੰ ਪੂਰੀ ਤਰ੍ਹਾਂ ਸਮਝਿਆ ਜਾਵੇ। ਹਾਂਜੀ, ਅਗਲਾ 38ਵਾਂ ਪ੍ਰਸ਼ਨ, ਬੱਚਾ ਸ਼ੁੱਧ ਬੋਲ ਲਿਖਤ ਤਾਂ ਹੀ ਲਿਖ ਸਕਦਾ ਹੈ ਜੇਕਰ ਧਿਆਨ ਨਾਲ। ਹਾਂਜੀ, ਇਹਦਾ ਉੱਤਰ ਆਊਗਾ ਜੀ ਡੀ, ਵਿਆਕਰਨ ਨੂੰ ਸਮਝੇ। ਹਾਂਜੀ, ਉਸ ਤੋਂ ਬਾਅਦ ਆਪਾਂ ਨੂੰ ਇੱਕ ਪੈਰਾ ਦਿੱਤਾ ਹੋਊਗਾ। ਪੈਰੇ ਦੇ ਵਿੱਚੋਂ ਆਪਾਂ ਨੇ ਪ੍ਰਸ਼ਨਾਂ ਦੇ ਉੱਤਰ ਲਿਖਣੇ ਨੇ। ਇਹ ਪ੍ਰਸ਼ਨ ਹੋਣਗੇ ਆਪਾਂ ਨੂੰ 39 ਤੋਂ ਲੈ ਕੇ 44 ਤੱਕ। ਜਿਵੇਂ ਇਹ ਪੈਰਾ ਦਿੱਤਾ ਹੋਇਆ ਹੈ, ਪੰਜਾਬੀਆਂ ਦੀ ਵੀਰਤਾ ਨਾਲ ਸੰਬੰਧਿਤ ਹੈ। ਇਹਦੇ ਪ੍ਰਸ਼ਨ ਦੇਖਦੇ ਹਾਂ ਤੇ ਇਹਦੇ ਉੱਤਰ ਲੱਭਾਂਗੇ ਪੈਰੇ ਦੇ ਵਿੱਚੋਂ।
ਪ੍ਰਸ਼ਨ 39, ਪੰਜਾਬੀਆਂ ਨੂੰ ਵੀਰਤਾ ਦੀ ਰੁਚੀ ਕਿੱਥੋਂ ਮਿਲਦੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਬੀ, ਵਿਰਾਸਤ ਤੋਂ, ਵਿਰਾਸਤ ਵਿੱਚੋਂ ਮਿਲਦੀ ਹੈ। ਉਸ ਤੋਂ ਬਾਅਦ 40ਵਾਂ ਪ੍ਰਸ਼ਨ, ਪੰਜਾਬੀ ਕਿਹਨਾਂ ਤੋਂ ਈਨ ਨਹੀਂ ਸੀ ਮੰਨਦੇ? ਹਾਂਜੀ, ਇਹਦਾ ਉੱਤਰ ਆਊਗਾ ਡੀ, ਵਿਦੇਸ਼ੀ ਧਾੜਵੀਆਂ ਤੋਂ। ਜੀ, ਅਗਲਾ ਪ੍ਰਸ਼ਨ 41, ਈਨ ਮੰਨਣੀ ਤੋਂ ਕੀ ਭਾਵ ਹੈ? ਹਾਂਜੀ, ਇਹਦਾ ਉੱਤਰ ਆਊਗਾ ਬੀ, ਹਾਰ ਮੰਨਣੀ। ਉਸ ਤੋਂ ਬਾਅਦ ਅਗਲਾ ਪ੍ਰਸ਼ਨ 42, ਯੂਨਾਨੀ ਕਾਲ ਤੋਂ ਅੰਗਰੇਜ਼ੀ ਕਾਲ ਰਾਜ ਦੀ ਸਥਾਪਨਾ ਤੱਕ ਪੰਜਾਬੀਆਂ ਨੇ ਆਪਣੇ ਦੁਸ਼ਮਣਾਂ ਤੋਂ ਬਦਲਾ ਕਿਵੇਂ ਲਿਆ? ਹਾਂਜੀ, ਇਹਦਾ ਉੱਤਰ ਆਊਗਾ ਏ, ਤੇਗਾਂ ਚਲਾ ਕੇ। ਉਸ ਤੋਂ ਬਾਅਦ ਅਗਲਾ ਪ੍ਰਸ਼ਨ 43ਵਾਂ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਕੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਕਹਾਵਤ, ਏ। ਉਸ ਤੋਂ ਬਾਅਦ 44ਵਾਂ ਪ੍ਰਸ਼ਨ, ਪੰਜਾਬੀਆਂ ਦੀ ਵੀਰਤਾ ਦਾ ਜ਼ਿਕਰ ਹੋਰ ਕਿੱਥੇ ਮਿਲਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਸੀ, ਲੋਕ ਗੀਤਾਂ ਵਿੱਚ। ਉਸ ਤੋਂ ਬਾਅਦ ਆਪਾਂ ਨੂੰ ਇੱਕ ਕਵਿਤਾ ਦਿੱਤੀ ਜਾਣੀ ਹੈ। ਕਵਿਤਾ ਦੇ ਵਿੱਚੋਂ ਆਪਾਂ ਨੇ ਪ੍ਰਸ਼ਨਾਂ ਦੇ ਉੱਤਰ ਦੇਣੇ ਨੇ। ਇਹ ਪ੍ਰਸ਼ਨ ਹੋਣਗੇ ਆਪਾਂ ਨੂੰ 45 ਤੋਂ ਲੈ ਕੇ 52 ਤੱਕ। ਕੋਈ ਵੀ ਕਵਿਤਾ ਆ ਸਕਦੀ ਹੈ। ਕਵਿਤਾ ਨੂੰ ਧਿਆਨ ਨਾਲ ਪੜ੍ਹਨਾ ਅਤੇ ਉਹਦੇ ਵਿੱਚੋਂ ਪ੍ਰਸ਼ਨਾਂ ਦੇ ਉੱਤਰ ਲਿਖਣੇ ਨੇ। ਹਾਂਜੀ, ਅਗਲਾ ਪ੍ਰਸ਼ਨ ਹੈ 45ਵਾਂ, ਇਨ੍ਹਾਂ ਕਾਵਿ ਸਤਰਾਂ ਦਾ ਕੇਂਦਰੀ ਵਿਸ਼ਾ ਕੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਸੀ, ਪੰਜਾਬ ਪਿਆਰ। ਜਦੋਂ ਆਪਾਂ ਇਹ ਕਵਿਤਾ ਪੜ੍ਹਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਵੀ ਇਹਦੇ ਵਿੱਚ ਪੰਜਾਬ ਦੇ ਪਿਆਰ ਨਾਲ ਸੰਬੰਧਿਤ ਕਵਿਤਾ ਲਿਖੀ ਹੈ, ਪੰਜਾਬ ਪਿਆਰ ਨਾਲ ਸੰਬੰਧਿਤ। ਉਸ ਤੋਂ ਬਾਅਦ 46ਵਾਂ, ਇਨ੍ਹਾਂ ਕਾਵਿ ਸਤਰਾਂ ਵਿੱਚ ਪੰਜਾਬ ਦੀ ਕਿਹੜੀ ਲੋਕ ਖੇਡ ਦਾ ਉਲੇਖ ਕੀਤਾ ਮਿਲਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਬੀ ਅਤੇ ਸੀ। ਉੱਤਰ ਆਊਗਾ ਇਹਦਾ ਡੀ। ਬੀ ਹੈਗਾ ਕਿੱਕਲੀ। ਕਿੱਕਲੀ ਇੱਕ ਛੋਟੀਆਂ ਕੁੜੀਆਂ ਦੀ ਖੇਡ ਹੈ ਅਤੇ ਸੀ ਲੁਕਣ ਮੀਟੀ, ਦੋਨੋਂ ਲੋਕ ਖੇਡਾਂ ਨੇ। ਇਸ ਕਰਕੇ ਇਹਦਾ ਉੱਤਰ ਆਊਗਾ ਜੀ ਡੀ। ਬੀ ਅਤੇ ਸੀ ਇਹਦਾ ਸਹੀ ਉੱਤਰ ਹੈ। ਉਸ ਤੋਂ ਬਾਅਦ ਅਗਲਾ ਪ੍ਰਸ਼ਨ 47ਵਾਂ, ਉੱਪਰ ਚੰਨ ਹੇਠ ਚੰਨੀਆਂ ਕਾਵਿ ਸਤਰਾਂ ਵਿੱਚ ਚੰਨੀਆਂ ਤੋਂ ਕੀ ਭਾਵ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਡੀ, ਸੋਹਣੀਆਂ ਮੁਟਿਆਰਾਂ।
ਉਸ ਤੋਂ ਬਾਅਦ 48ਵਾਂ ਪ੍ਰਸ਼ਨ, ਇਹ ਕਾਵਿ ਸਤਰਾਂ ਪੁਰਾਣੇ ਪੰਜਾਬ ਦੀ ਕਿਸ ਚੀਜ਼ ਨਾਲ ਸੰਬੰਧਿਤ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਸੀ, ਸੱਭਿਆਚਾਰ ਨਾਲ। ਉਸ ਤੋਂ ਬਾਅਦ 49ਵਾਂ, ਨਿਰ ਅਗੇਤਰ ਨਾਲ ਇਹਨਾਂ ਚੋਂ ਕਿਹੜਾ ਸ਼ਬਦ ਨਹੀਂ ਬਣਿਆ ਹੋਇਆ? ਅਗੇਤਰ ਹੁੰਦਾ ਹੈ ਜਦੋਂ ਕੋਈ ਸ਼ਬਦ ਅੱਗੇ ਲਾ ਕੇ ਕੋਈ ਨਵਾਂ ਸ਼ਬਦ ਬਣਾਇਆ ਜਾਂਦਾ। ਦਿੱਤਾ ਹੋਇਆ ਸ਼ਬਦ ਹੈ ਜਿਹੜਾ, ਜਿਵੇਂ ਇਹਨਾਂ ਨੇ ਨਿਰ ਦਿੱਤਾ ਹੋਇਆ, ਇਹਨੂੰ ਜੋੜ ਕੇ ਕਿਸੇ ਸ਼ਬਦ ਦੇ ਨਾਲ ਕੋਈ ਨਵਾਂ ਸ਼ਬਦ ਬਣਾਇਆ ਜਾਂਦਾ। ਉਹ ਦੱਸਣਾ ਵੀ ਇਹਨਾਂ ਦੇ ਵਿੱਚ ਕਿਹੜਾ ਨਹੀਂ ਹੈਗਾ। ਤਾਂ ਇਹਦਾ ਉੱਤਰ ਆਊਗਾ ਜੀ ਡੀ, ਨਿਰਦੋਸ਼। ਉਸ ਤੋਂ ਬਾਅਦ ਪ੍ਰਸ਼ਨ ਨੰਬਰ 50, ਕਵੀ ਨੇ ਕਿਸ ਹੇਠਾਂ ਮੇਲਿਆਂ ਦੀ ਗੱਲ ਕੀਤੀ ਹੈ? ਇਹਦਾ ਉੱਤਰ ਆਊਗਾ ਜੀ ਬੀ, ਪਿੱਪਲਾਂ। ਉਸ ਤੋਂ ਬਾਅਦ ਪ੍ਰਸ਼ਨ ਨੰਬਰ 51, ਕਵੀ ਕਿਹੜੀਆਂ ਰਾਤਾਂ ਨੂੰ ਆਵਾਜ਼ਾਂ ਨਹੀਂ ਮਾਰਦਾ? ਹਾਂਜੀ, ਇਹਦਾ ਉੱਤਰ ਆਊਗਾ ਜੀ ਸੀ, ਜ਼ੁਲਮ ਭਰੀਆਂ। ਉਸ ਤੋਂ ਬਾਅਦ ਅਗਲਾ ਪ੍ਰਸ਼ਨ 52ਵਾਂ, ਕਵੀ ਕਿਹੜੀਆਂ ਖਿੱਚਾਂ ਖਿੱਲੀਆਂ ਪੁਰਾਣੀਆਂ ਦੀ ਆਉਣ ਦੀ ਗੱਲ ਕਰਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਡੀ, ਉਪਰੋਕਤ ਸਾਰੀਆਂ। ਜਦੋਂ ਆਪਾਂ ਕਵਿਤਾ ਪੜ੍ਹਦੇ ਹਾਂ ਤਾਂ ਆਪਾਂ ਨੂੰ ਪਤਾ ਲੱਗਦਾ ਵੀ ਉਹ ਗੱਲ ਕਰਦਾ ਨੱਚ ਨੱਚ, ਧੰਮ ਧੰਮ, ਥੰਮ ਥੰਮ। ਇਸ ਕਰਕੇ ਇਹਦਾ ਉੱਤਰ ਆਊਗਾ ਜੀ ਉਪਰੋਕਤ ਸਾਰੀਆਂ। ਅਗਲਾ ਪ੍ਰਸ਼ਨ 53ਵਾਂ, ਟਕਸਾਲੀ ਬੋਲੀ ਕਿਸ ਨੂੰ ਕਿਹਾ ਜਾਂਦਾ ਹੈ? ਹਾਂਜੀ, ਇਹਦਾ ਉੱਤਰ ਹੈ ਡੀ, ਜਿਸ ਦੀ ਵਰਤੋਂ ਸਰਕਾਰੀ ਕੰਮਕਾਜ ਤੇ ਸਿੱਖਿਆ ਆਦਿ ਦੇ ਖੇਤਰ ਵਿੱਚ ਹੋਵੇ। ਜਿਵੇਂ ਅਜੋਕੇ ਪੰਜਾਬ ਦੇ ਵਿੱਚ ਜਿਹੜੀ ਟਕਸਾਲੀ ਬੋਲੀ ਹੈ, ਉਹ ਮਾਝੀ ਨੂੰ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਪ੍ਰਸ਼ਨ ਨੰਬਰ 54, ਕਿਹੜਾ ਸ਼ਬਦ ਸ਼ੁੱਧ ਹੈ? ਪ੍ਰਕਿਰਤੀ ਲਿਖਣ ਦੇ ਵਿੱਚ ਕਿਹੜਾ ਸਹੀ ਹੈ, ਉਹ 'ਤੇ ਟਿਕ ਕਰਨਾ। ਉਹ ਹੈਗਾ ਜੀ ਏ, ਪ੍ਰਕਿਰਤੀ। ਅਗਲਾ 55ਵਾਂ, ਸੱਪ ਦੇ ਮੂੰਹ ਤੇ ਪਿਆਰ ਦੇਣਾ ਦਾ ਕੀ ਅਰਥ ਹੈ? ਹਾਂਜੀ, ਇਹਦਾ ਉੱਤਰ ਆਊਗਾ ਬੀ, ਮੁਸੀਬਤ ਸਹੇੜਨਾ। ਉਸ ਤੋਂ ਬਾਅਦ ਪ੍ਰਸ਼ਨ ਨੰਬਰ 56, ਸਿੱਖਣਾ ਵਿਵਹਾਰ ਨੂੰ ਸੌਂਪਣਾ ਹੈ ਕਿਸ ਨੇ ਕਿਹਾ ਹੈ? ਹਾਂਜੀ, ਇਹਦਾ ਉੱਤਰ ਹੈ ਜੀ ਡੀ, ਮਹਾਤਮਾ ਗਾਂਧੀ ਨੇ। ਉਸ ਤੋਂ ਬਾਅਦ 57ਵਾਂ, ਮੌਨ ਵਾਚਕ ਤੋਂ ਭਾਵ ਹੈ? ਇਹਦਾ ਉੱਤਰ ਆਊਗਾ ਜੀ ਬੀ, ਮਨ ਹੀ ਮਨ ਵਿੱਚ ਬਿਨਾਂ ਆਵਾਜ਼ ਕੀਤੇ ਅਰਥ ਗ੍ਰਹਿਣ ਕਰਨ ਦੀ ਕਿਰਿਆ।
ਅਗਲਾ ਪ੍ਰਸ਼ਨ 58, ਬੱਚਾ ਵਾਤਾਵਰਨ ਤੋਂ ਭਾਸ਼ਾ ਸਿੱਖਦਾ ਹੈ। ਇਹਦਾ ਉੱਤਰ ਆਊਗਾ ਜੀ ਸੀ, ਅਨੁਕਰਨ। ਅਨੁਕਰਨ ਹੁੰਦਾ ਨਕਲ ਦੁਆਰਾ। ਉਸ ਤੋਂ ਬਾਅਦ ਅਗਲਾ ਪ੍ਰਸ਼ਨ 59, ਭਾਸ਼ਾ ਵਿੱਚ ਬੋਲ ਚਾਲ ਦਾ ਸਿਧਾਂਤ ਦਾ ਭਾਵ ਹੈ। ਇਹਦਾ ਉੱਤਰ ਆਊਗਾ ਜੀ ਡੀ, ਬੱਚੇ ਨੂੰ ਬੋਲਣ ਦੇ ਵੱਧ ਤੋਂ ਵੱਧ ਮੌਕੇ ਪ੍ਰਦਾਨ ਕੀਤੇ ਜਾਣ। ਉਸ ਤੋਂ ਬਾਅਦ ਅਗਲਾ ਪ੍ਰਸ਼ਨ 60, ਭਾਸ਼ਾ ਦੇ ਸੁਣਨ ਕੌਸ਼ਲ ਤੋਂ ਭਾਵ ਹੈ। ਇਹਦਾ ਉੱਤਰ ਆਊਗਾ ਜੀ ਸੀ, ਸੁਣ ਕੇ ਵਿਚਾਰਾਂ ਤੇ ਭਾਵਾਂ ਨੂੰ ਗ੍ਰਹਿਣ ਕਰਨਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰੋ। ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ।